ਅਰਵਿੰਦ ਕੇਜਰੀਵਾਲ ਨੇ, ਆਪ ਸੁਪਰੀਮੋ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ Ease of Doing Business Fast Track Portal for Industries ਜਿਹੜਾ ਹੈ ਲਾਂਚ ਕੀਤਾ। ਉਹਦਾ ਨਾਮ ਉਹਨਾਂ ਨੇ ਪੰਜਾਬ ਉਦਯੋਗ ਕ੍ਰਾਂਤੀ ਰੱਖਿਆ। ਪਹਿਲਾਂ ਵੀ ਇੱਕ ਕ੍ਰਾਂਤੀ ਹੋਰ ਲਾਂਚ ਹੋਈ ਸੀ, ਪੰਜਾਬ ਸਿੱਖਿਆ ਸਿੱਖਿਆ ਕ੍ਰਾਂਤੀ। ਵੈਸੇ ਮਨੋਜ ਕੁਮਾਰ ਨੇ ਇੱਕ ਕ੍ਰਾਂਤੀ ਲਾਂਚ ਕੀਤੀ ਸੀ, ਇਹ ਦੋ ਦੋ ਕਰ ਰਹੇ ਹੈ। ਔਰ ਇੱਕ ਕ੍ਰਾਂਤੀ ਜਿਸ ਦਾ ਮੈਂ ਜ਼ਿਕਰ ਕਰਾਂਗਾ ਆਮ ਆਦਮੀ ਪਾਰਟੀ ਦੀ, ਕਿ ਉਹ ਪਿਛਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ Ludhiana ਵੈਸਟ ਚੋਂ ਸੰਜੀਵ ਅਰੋੜਾ ਜੀ, ਉਹਨਾਂ ਦੀ company Ritesh Properties and Industries Limited, ਉਹਨੂੰ ਇੱਕ ਤਰਤਾਲੀ ਏਕੜ ਦਾ ਇੰਡਸਟਰੀਅਲ ਪਲਾਟ ਅਲਾਟ ਕੀਤਾ ਗਿਆ ਸੀ ਔਰ ਉਹਨਾਂ ਨੇ ਇਸ ਦੇ ਉੱਤੇ ਇੰਡਸਟਰੀਅਲ ਪਾਰਕ ਡਿਵੈਲਪ ਕਰਨਾ ਸੀ, ਲੇਕਿਨ ਉਹਨਾਂ ਨੇ ਇੰਡਸਟਰੀਅਲ ਪਾਰਕ ਡਿਵੈਲਪ ਕਰਨ ਦੀ ਥਾਂ ਰੈਜ਼ੀਡੈਂਸ਼ੀਅਲ ਬਿਲਡਿੰਗਸ ਲਈ ਯੂਜ਼ ਕੀਤਾ, ਕਮਰਸ਼ੀਅਲ ਕੰਪਲੈਕਸ ਲਈ ਯੂਜ਼ ਕੀਤਾ, ਜਦ ਕਿ ਜਦੋਂ ਵੀ ਕੋਈ ਜਗ੍ਹਾ ਐਕਵਾਇਰਡ ਹੁੰਦੀ ਹੈ, ਐਕਵਾਇਰ ਹੁੰਦੀ ਹੈ, ਸਰਕਾਰ ਕਰਦੀ ਹੈ, ਤਾਂ ਉੱਤੇ ਲਿਖਿਆ ਜਾਂਦਾ ਕਿ ਕਿਸ ਪਰਪਸ ਲਈ ਅਲਾਟ ਕੀਤੀ ਹੈ, ਅਕਵਾਇਰ ਕਰ ਰਹੇ ਹੋ, ਔਰ that land has to be used for the same purpose for which has been acquired। ਉਹ ਚੇਂਜ ਨਹੀਂ ਹੋ ਸਕਦਾ। ਇਹਦੀਆਂ ਸੁਪਰੀਮ ਕੋਰਟ ਦੀਆਂ ਰੂਲਿੰਗਸ ਵੀ ਹੈ ਤੇ ਜੇ ਇਨ ਕੇਸ ਉਹ ਪਰਪਸ ਉਸ ਪਰਪਸ ਲਈ ਯੂਜ਼ ਨਹੀਂ ਹੁੰਦਾ ਤੇ ਸਰਕਾਰ ਨੂੰ ਵੀ ਵਾਪਸ ਕਰਨਾ ਪੈਂਦਾ। ਲੇਕਿਨ ਸੰਜੀਵ ਅਰੋੜਾ, ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ, ਮੁੱਖ ਮੰਤਰੀ, ਆਪ ਸੁਪਰੀਮੋ, ਜਿਹੜੇ ਕੱਟੜ ਇਮਾਨਦਾਰ ਕਹਿੰਦੇ ਸੀਗੇ, ਇਹ ਜਿਹੜਾ ਇੰਡਸਟਰੀਅਲ ਫਰਾਡ ਕੀਤਾ, ਕਹਿੰਦੇ ਕ੍ਰਾਂਤੀ ਹੈ, ਇੰਡਸਟਰੀਅਲ ਫਰਾਡ ਕੀਤਾ ਇਸ ਬੰਦੇ ਨੇ, ਉਸ ਨੂੰ ਉਮੀਦਵਾਰ ਬਣਾਇਆ।
ਕਿਆ ਉਹ ਇਸ ਦੀ ਜਾਂਚ ਕਰਨਗੇ? ਕਿਆ ਇਸ ਦੀ ਜ਼ਿੰਮੇਵਾਰੀ ਲੈਣਗੇ? ਕਿਉਂਕਿ ਇਹ ਇੰਡਸਟਰੀਅਲ ਪਾਰਕ ਜਿਹੜਾ ਹੈ, ਕਿਉਂਕਿ ਇੰਡਸਟਰੀਅਲ ਲੈਂਡ ਸਸਤੀ ਲੈਂਡ ਐਕਵਾਇਰ ਹੁੰਦੀ ਹੈ ਜਦੋਂ ਗਵਰਨਮੈਂਟ ਕਰਦੀ ਹੈ ਤੇ ਸਸਤੇ ਰੇਤ ਰੇਟਾਂ ਤੇ ਦਿੰਦੀ ਹੈ, ਤੇ ਉਸ ਨੂੰ ਤੁਸੀਂ ਜੇ ਕਮਰਸ਼ੀਅਲ ਯੂਜ਼ ਕਰ ਲਓ, ਜੇ ਤੁਸੀਂ ਉਹਦੇ ਉੱਤੇ ਰੈਜ਼ੀਡੈਂਸ਼ੀਅਲ ਯੂਜ਼ ਕਰੋ ਤੇ ਕਰੋੜਾਂ ਦਾ ਫਾਇਦਾ ਹੁੰਦਾ। ਤੇ ਕਰੋੜਾਂ ਦਾ ਫਰਾਡ ਕੀਤਾ ਗਿਆ ਇਹਨਾਂ ਨੇ, ਸੰਜੀਵ ਅਰੋੜਾ ਨੇ ਫਰਾਡ ਕੀਤਾ, ਔਨ ਰਿਕਾਰਡ ਹੈ ਸਾਰੀਆਂ ਚੀਜ਼ਾਂ। ਕਿਆ ਇਸ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਹੁਣੀ ਸਪਸ਼ਟੀਕਰਨ ਦੇਣਗੇ? ਅਰਵਿੰਦ ਕੇਜਰੀਵਾਲ ਜੀ ਇਸ ਗੱਲ ਤੇ ਉੱਤੇ ਸਪਸ਼ਟੀਕਰਨ ਦੇਣਗੇ? ਔਰ ਇਹ ਜਿਹੜਾ ਬਾਈ ਇਲੈਕਸ਼ਨ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਕਾਰਜਕਰਤਾ, ਕਿਸੇ ਪਾਰਟੀ ਦਾ ਕਾਰਜਕਰਤਾ ਹੁੰਦਾ, ਮਿਹਨਤ ਕਰਦਾ ਹੈ ਪਾਰਟੀ ਨੂੰ ਉੱਪਰ ਲਿਜਾਣ ਦੇ ਵਿੱਚ, ਲੇਕਿਨ ਇਹ ਜਿਹੜਾ ਬਾਈ ਇਲੈਕਸ਼ਨ ਹੋ ਰਿਹਾ ਹੈ, ਸੰਜੀਵ ਅਰੋੜਾ ਉਹਨੀ ਤਾਂ ਰਾਜ ਸਭਾ ਦੇ ਮੈਂਬਰ, ਐਮਪੀ ਤਾਂ ਆਲਰੇਡੀ ਹੈ, ਉਹਨਾਂ ਨੂੰ ਅਸੈਂਬਲੀ ਇਲੈਕਸ਼ਨ ਬਾਈ ਇਲੈਕਸ਼ਨ ਲੜਾਇਆ ਜਾ ਰਿਹਾ। ਕਿਉਂ ਲੜਾਇਆ ਜਾ ਰਿਹਾ? ਇਸ ਲਈ ਲੜਾਇਆ ਜਾ ਰਿਹਾ, ਮੈਂਸਰੀ ਹੈ ਇਹਦੇ 'ਚ ਕਿ ਉੱਥੇ ਅਸੀਂ ਕੇਜਰੀਵਾਲ ਉਹਨਾਂ ਨੂੰ ਅਸੀਂ ਰਾਜ ਸਭਾ 'ਚ ਭੇਜਣਾ ਹੈ, ਆਊਟਸਾਈਡਰਸ ਨੂੰ। ਇਹ ਉਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਪਿਛਲੇ ਦਿਨੀ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ, ਉਹਦੇ ਤੇ ਰੀਨਾ ਗੁਪਤਾ ਚੇਅਰਮੈਨ ਲਗਾਈ ਗਈ ਔਰ ਦੀਪਕ ਚੌਹਾਨ Large Scale Industries Development Board ਦੇ ਚੇਅਰਪਰਸਨ ਲਗਾਏ ਗਏ, ਪ੍ਰਭਵੀਰ ਬਰਾੜ ਇਹ ਪਨਸਪ ਦੇ ਚੇਅਰਮੈਨ ਲਗਾਇਆ ਗਿਆ ਔਰ ਸ਼ਾਲੀਨ ਮਿੱਤਰਾ ਇਹ ਓਐਸਡੀ ਲਗਾਏ ਗਏ ਹੈਗੇ ਆ ਹੈਲਥ ਮਿਨਿਸਟਰ ਦੇ। ਸੋ ਆਊਟਸਾਈਡਰਸ ਨੂੰ ਅਕਮੋਡੇਟ ਕਰਨ ਦੇ ਲਈ ਕਿ ਵੀ ਅਸੀਂ ਪੰਜਾਬੀ ਅਣਖੀ ਹੈ ਤੇ ਪੰਜਾਬ ਦੀ ਅਣਖ ਨੂੰ ਵਿਗਾੜ ਰਹੇ ਆ ਕਿ ਅਸੀਂ ਬਾਹਰੋਂ ਲਿਆ ਕੇ ਅਸੀਂ ਇੱਥੇ ਸਰਕਾਰ ਦੇ ਵਿੱਚ ਬੰਦੇ ਫਿੱਟ ਕਰ ਰਹੇ, ਕਿਆ ਇੱਥੇ ਦੇ ਬੰਦੇ ਸਕਸ਼ਮ ਨਹੀਂ ਹੈ? ਸਾਥੀਓ, ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਹੀ ਕਹਿਣਾ ਚਾਹੁੰਦਾ। ਦੋ ਹਜ਼ਾਰ ਬਾਈ ਦੇ ਚੁਣਾਵ ਦੇ ਵਿੱਚ ਅੱਜ ਕੱਲ ਕੇਜਰੀਵਾਲ ਹੁਣੀ ਲੁਧਿਆਣੇ ਘੁੰਮਦੇ ਆ, ਹੁਣ ਜਲੰਧਰ ਗਏ ਹੋਏ ਆ। ਇਹਨਾਂ ਨੇ ਕਿਹਾ ਸੀਗਾ ਕਿ ਜਦੋਂ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆਏਗੀ, ਅਸੀਂ ਚੁਰੰਜਾ ਹਜ਼ਾਰ ਕਰੋੜ ਰੁਪਈਆ ਰੈਵਨਿਊ ਇਕੱਠਾ ਕਰਾਂਗੇ ਵਿਦਆਊਟ ਟੈਕਸਿੰਗ ਦਾ ਪੀਪਲ।
ਵੀਹ ਹਜ਼ਾਰ ਕਰੋੜ ਰੁਪਈਆ ਮਾਈਨਿੰਗ ਚੋਂ ਲਵਾਂਗੇ ਔਰ ਚੌਂਤੀ ਹਜ਼ਾਰ ਕਰੋੜ ਰੁਪਈਆ ਅਸੀਂ ਕਰਪਸ਼ਨ ਜਿਹੜੀ ਹੁੰਦੀ ਉਹਨੂੰ ਪਲੱਗ ਕਰਕੇ ਲਵਾਂਗੇ। ਤੇ ਕਿਆ ਸੰਜੀਵ ਅਰੋੜਾ ਦਾ ਜਿਹੜਾ ਇਹ ਇੰਡਸਟਰੀਅਲ ਫਰਾਡ ਹੈ, ਇਹ ਕਿਆ biggest corruption of the Aam Aadmi Party time ਨਹੀਂ ਹੈਗਾ?